ਦੋਸਤੋ ਲਾਲਚ ਕਿੰਨਾ ਵੱਧ ਗਿਆ ਦੁਨੀਆ ਤੇ ਐਦੀ ਆਧਾਰਨ ਤੁਹਾਡੇ ਸਾਹਮਣੇ ਹੈ ਜਿਹੜਾ ਇਹ ਬੰਦਾ ਫੜ ਰੱਖਿਆ ਪੁਲਿਸ ਨੇ ਐਨੇ ਆਪਦਾ ਪਿਓ ਹੀ ਮਾਰ ਦਿੱਤਾ ਕਾਰਨ ਦੱਸਿਆ ਜਾ ਰਿਹਾ ਹੈ ਜਾਇਦਾਦ ਆਪਣੇ ਨਾਮ ਕਰਾਣੀ ਸੀ ਲਾਲਚ ਚ ਆ ਕੇ ਵੈਸਵਾਜੀ ਕਰਕੇ ਆਪਦੇ ਪਿਓ ਦੇ 12 ਬੋਰ ਦਾ ਫੈਰ ਮਾਰਿਆ ਦੇ ਦੂਜੀ ਗੱਲ ਪਿਓ ਨੂੰ ਮਾਰ ਕੇ 베ੜੇ ਦੇ ਵਿੱਚ ਹੀ ਸੰਸਕਾਰ ਕਰਤਾ ਚਾਰ ਬੰਦੇ ਇਕੱਠੇ ਕਰਕੇ ਕੱਲ ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਨੀਅਰ ਪੈਂਡ ਦੇ ਵਿੱਚ ਇੱਕ ਜਦਵਿੰਦਰ ਸਿੰਘ ਨਾਮ ਦਾ ਇੱਕ لڑਕਾ ਰਹਿੰਦਾ ਏ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਉਸ ਵੰਦ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਾ ਵੀ ਜਿਹੜਾ ਜਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਉਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਸੰਬੰਧੀ ਪਹਿਲਾਂ ਵੀ ਡਿਸਪੂਟ ਚੱਲ ਰਿਹਾ ਸੀਗਾ ਤੇ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ ਉਸ ਬੰਦ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਵਜੇ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬਾਰਾ ਬੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇੰਜ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੈਂ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅ ਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਤਾਂ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਖੁਰਦਪੁਰ ਤੋਂ ਵੀ ਕੀਤਾ ਸੋ ਸਬੰਧ ਦੇ ਵਿੱਚ ਅ ਥਾਣਾ ਥਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 103 ਬੀ ਐਨ ਐਸ ਤੇ ਆਰਮਜ਼ੈਕਟ ਦੇ ਤਹਿਤ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ ਆਫ ਬਰਿੰਦਰ ਸਿੰਘ ਉਮਰ ਕਰੀਬ 49 ਸਾਲ ਇਹਨੂੰ ਅਸੀਂ ਗ੍ਰਫਤਾਰ ਕਰ ਲਿਆ ਦੁਰਾਨੇ ਪੁਸ਼ਗੀਸ਼ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰਾਈਫਲ ਹੈਗੀ ਆ ਜੋ ਇਹਨੇ ਪੁਸ਼ਗੀਸ਼ ਦੇ ਵਿੱਚ ਮੰਨਿਆ ਉਸ ਬੰਦੀ ਅਸੀਂ ਜਿਹੜੀ ਹੈਗੀ ਆ ਤੇ ਬਰਾਮਦ ਕਰਾਉਣੀ ਬਾਕੀ ਆ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੀ ਅਸੀਂ ਜਦੋਂ ਉੱਥੇ ਸਰਚ ਸਾਡੀ ਫਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋ ਸੀ ਫੋਰੈਂਸਿਕ ਅਨਲਿਸਿਸ ਵਾਸਤੇ ਜਿਹੜੀ ਹੈਗੇ ਫਰਦਰ ਪ੍ਰोसीडिंग ਵਾਸਤੇ ਭੇਜ ਦਵਾਂਗੇ ਸੈਕੰਡਲੀ ਜਿਹੜੀ ਉੱਤੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬ੍ਰਿੰਦਰ ਸਿੰਘ ਜਿਹੜਾ ਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਅੰਗਲਾ ਤੋਂ ਅਸੀਂ ਜਿਹੜੀ ਤਫ਼तीश ਕਰ ਰਹੇ ਆ ਮੇਨ ਬੇਸਿਕਲੀ ਚੀਜ਼ ਇਹ ਹੈਗੀ ਵੀ ਜਗਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਉਹਨੂੰ ਉੱਥੇ ਲਾਸ਼ ਨੂੰ ਛਾੜ ਦਿੱਤਾ ਸੀ ਸਮਝਾ ਰਿਹਾ ਬਿਜਾ ਬੰਦੇ ਸੀ ਕੀ ਇਹ ਕੀ ਇਹਨੇ ਇਹ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਕੇ ਇਹ ਗੱਲ ਸਾਹਮਣੇ ਆਈ ਵੀ ਇਹਨੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਮਨਾ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਜੇ ਹੋਰ ਉਸਦੇ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ ਪੈਸੇ ਨਹੀਂ ਮੰਗ ਕਰ ਰਿਹਾ ਸੀਗਾ ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰ ਟਕਰਾਅ ਹੋਏ ਸੀਗੇ ਤੇ 20 ਤਰੀਕ ਨੂੰ ਟਕਰਾਅ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਸੇ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ ਸਰ ਕਿੰਨੇ ਕੰਮ ਆ ਫਿਰ ਕਿੰਨੇ ਇਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਜੂਸ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕਡਾ ਇਹ 12 ਬੋਰ ਦੀ ਗਨ ਹੈਗੀ ਹੈ ਦਨਾਲੀ ਗਨ ਹੈ ਜਿਹੜੀ ਇਹਨੇ ਲਾਇਸੈਂਸ ਹੀ ਆਪਣਾ ਪਿਓ ਦੇ ਪਿਓ ਦੇ ਨਾਮ ਦੇ ਉੱਪਰ ਇਹਦਾ ਲਾਇਸੈਂਸ ਹੈ ਗੱਲ ਕਰ 20 ਤਰੀਕ ਨੂੰ ਇਹ ਘਟਨਾ ਹੈਗੀ 22 ਤਰੀਕ ਨੂੰ ਪੁਲਿਸ ਨੂੰ ਪਤਾ ਲੱਗਾ ਦੋ ਦਿਨ ਲਾਸ਼ ਕਿੱਥੇ ਸੀ ਜਿੱਦਾਂ ਮੈਂ ਦੱਸਿਆ ਕਿ ਜਿਹੜਾ 20 ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਪਿਓ ਦੇ ਨਾਲ ਜਦੋਂ ਕਤਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸਾਰ ਦੇ ਦਿੱਤਾ ਸੀਗਾ ਅਦਰਵਾਈਜ਼ ਜੇਕਰ ਮਤਲਬ ਐਸ ਪਰ ਆਪਣੇ ਟਰੈਡੀਸ਼ਨ ਦੇ ਵਿੱਚ ਦਰਵਾਜ਼ੇ ਮੁਤਾਬਕ ਜਿਹੜਾ ਸੀਗਾ ਸੰਸਕਾਰ ਸਮਸ਼ਾਨ ਘਾਟ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਤੇ ਇਹਨੇ ਘਰ ਦੇ ਵਿੱਚ ਲੱਕੜਾ ਇਕੱਠਾ ਕਰਕੇ ਲਾਸ਼ ਜਿਹੜੀ ਸੀ ਸਾੜ ਦਿੱਤਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਛ ਬੰਦੇ ਪਿੰਡ ਦੇ ਆਏ ਸੀਗੇ ਜਿੱਥੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਇਹ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੂਚੀ ਪਹੁੰਚੀ ਕਿ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ ਵਾਰਡਟ ਦੀ ਇੱਕ ਇੱਕ ਘਰ ਦੇ ਪਰਿਵਾਰਕ ਮੈਂਬਰ ਕੌਣ ਕਿੰਨੇ ਭੈਣ ਭਾਈ ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਹੈ ਭੈਣ ਦੀ ਜਿਹੜੀ ਹੈਗੀ ਇੱਥੇ ਮਢੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਦਾ ਇੱਕ ਭਰਾ ਹੈਗਾ ਉਹ ਬਾਹਰ ਫੌਰੀਨ ਦੇ ਵਿੱਚ ਸਟੰਡ ਹੈ ਐਸਪੀ ਸਾਹਿਬ ਜੀ ਦਾ ਬਾਹਰ ਕਿਤੇ ਆਨਲਾਈਨ ਆਡੋਰਡ ਹੈਗਾ ਨਾ ਉਹਦੇ ਇਹ ਪਿੰਡ ਦੇ ਵਿੱਚ ਹੀ ਚਲੋ ਉਹ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗਾਈ ਪਰਤੂ ਕੋਸ਼ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਤੋਂ ਤਾਂ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ ਪਰਤੂ ਜਦੋਂ ਉਹ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅੰਗ ਲਗਾ ਕੇ ਸਾੜ ਦਿੱਤਾ ਤਾਂ ਉੱਥੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁਖਬਰ ਖਾਸ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲੈਂਦਾ ਜਿੱਦੋਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤੋਂ ਤਬੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸਰ ਤੱਕ ਦੀ ਉਮਰ ਕਿੰਨੀ ਹੈ ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ तकरीबन 70 ਸਾਲ ਦੇ ਕਰੀਬ ਹੈ ਸਰ ਕਿਤੇ ਬਿਆਨਾਂ ਦੇ ਬਰਤ ਚ ਕਿਤੇ ਬਿਆਨ ਦਿੱਤੇ ਇਹ ਸਾਡੇ ਕੋਲ ਅਸੀਂ ਸਿਕਰਟ ਇਨਫੋਰਮੇਸ਼ਨ ਦੇ ਜਿਹੜੇ ਮਕਦਮਾ ਦਰਜ ਕੀਤਾ ਹੈ ਸਰ ਇਹਦੀ ਮਦਰ ਵੀ ਹੈਗੀ ਹੈ ਤੇ ਦੀ ਬ੍ਰਦਰ ਤੇ ਜਿਹੜਾ ਸਿਸਟਰ ਜਿਹੜੇ ਹੈਗੇ ਉਹ ਕਹਿੰਦੇ ਦੱਸੇ ਬ੍ਰਦਰ ਇਹਦਾ ਫੋਰਨ ਦੇ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ ਮਾਤਾ ਮਾਤਾ ਨਾਲ ਹੀ ਨਾਲ ਹੀ ਇਕੱਠੇ ਰਹਿੰਦੇ ਸੀ ਪਰਵਾਰ ਤੇ ਪਰਿਵਾਰ ਤਾਂ ਇਕੱਠੇ ਰਹਿੰਦਾ ਜੀ ਸਰ ਇਹ ਜਿਹਦੇ ਮਾਰੇ ਜਿਹੜਾ ਇਹ ਅੰਦਰਸ ਕੀ ਮੈਰਿਡ ਨਹੀਂ ਇਹ ਬੇਸਿਕਲੀ ਮੈ ਦੇਖੋ ਇਹ ਸਾਰੇ ਚੀਜ਼ਾਂ ਸੀ ਫਰਦਰ ਕਿਉਂਕਿ ਬੇਸਿਕਲੀ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ ਬਟ ਫਿਰ ਵੀ ਸਾਡੀ ਜਿਹੜੀ ਅੱਗੇ ਫਰਦਰ ਅਸੀਂ ਤਫਤੀਸ਼ ਜਿਹੜੀ ਹੈਗੀ ਕਲੈਕਟ ਕਰ ਰਹੇ ਹਾਂ ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮ ਵੀ ਐਵੀਡੈਂਸ ਕਲੈਕਟ ਕਰ ਰਹੀ ਹੈ ਨੇ ਜੇ ਇਨ ਕੇਸ ਕਿਸੇ ਹੋਰ ਦੇ ਸ਼ਮੂਲੀਏ ਦੇ ਸਾਹਮਣੇ ਆਉਗੀ ਤਾਂ ਅਸੀਂ ਉਸ ਦੇ ਮੁਤਾਬਕ ਵੀ ਕਰਨ ਮੁਤਾਬਕ ਕਾਰਵਾਈ ਕਰਾਂਗੇ ਸਰ ਅਸੀਂ ਉਹਨੂੰ ਵੀ ਲਾਗਤ ਕੀਤਾ ਜਾਊਗਾ ਜਦੋਂ ਸੰਸਕਾਰ ਕੀਤਾ ਗਿਆ ਸੀ ਮੌਰੀ ਦੀ ਥੀ ਮਾਨਾ ਹੈ ਪੁਲਿਸ ਬੇਸਿਕਲੀ ਜਿਹੜਾ ਕ੍ਰਾਈਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਤ ਕਿਦਾਂ ਦੀ ਸੀ ਜੇਕਰ ਕਿਸੇ ਦੀ ਵੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਏਗੀ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਰ ਲਈ ਕੀਤੀ ਜਾਵੇਗੀ ਸਰ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ ਜਿਵੇਂ ਕਿਸੇ ਕਰੇ ਬਾਹਰ ਲੋਕ ਸੰਸਕਾਰ ਤੇ ਪਹੁੰਚੇ ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਗਿਆ ਜਾਂ ਉਹਨਾਂ ਨੂੰ ਪਤਾ ਸੀ ਦੇਖੋ ਜਿੱਦ ਜਿੱਦ ਕੀ ਇਹਨੇ ਪੁੱਛ ਗਿਸ਼ਤੇ ਵਿੱਚ ਇਹ ਦੱਸਿਆ ਵੀ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਇਕੱਲੇ ਨੇ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਤੇ ਜਿਵੇਂ ਆਪਾਂ ਚਿਖਾ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਆਏ ਤਾਂ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਤਾਂ ਸੰਸਕਾਰ ਕਰ ਰਿਹਾ ਤਾਂ ਬੇਸਿਕਲੀ ਇਹਨੇ ਉਹਨੂੰ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮਤਲਬ ਫਰਦਬੋਲ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਉਹਨਾਂ ਦਾ ਸ਼ਮਸ਼ਾਨ ਘਾਟ ਦੇ ਵਿੱਚ লাশ ਦਾ ਆਪਾਂ ਸੰਸਕਾਰ ਕਰਦੇ ਆ ਉਤੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਆ ਉਹਨੂੰ ਕੀਤੀ ਵੀ ਆਹ ਚੀਜ਼ ਕੁਝ ਜਿਹੜੀ ਹੈਗੀ ਹੈ ਜਿਹਦੇ ਵਿੱਚ ਸਾਨੂੰ ਕਿਸੇ ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂਹ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕ੍ਰਾਈਮ ਜਿਹੜਾ ਹੈਗਾ ਡਿਸਕਲੋਸ ਹੋ ਜਾਂਦਾ ਇਹਦਾ ਰਾਤ ਨੂੰ ਪਸੰਦ ਕਰਕੇ ਦਿਨ ਕੀਤਾ ਇਹਨਾਂ ਨੇ ਡੇ ਟਾਈਮ ਹੀ ਕਰਤਾ ਸੀਗਾ ਨਸ਼ਾ ਲੁੱਟੇ ਕਰਤਾ ਨਹੀਂ ਉਹ ਤਾਂ ਜਿਹੜੇ ਹੈਗੀ ਫਿਲਹਾਲ ਤਾਂ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਪਰ ਫਿਰ ਵੀ ਡੋਗ ਟੈਸਟ ਦਾ ਕਰਾ ਕੇ ਕਲੀਅਰ ਕਰਾਵਾਂਗੇ ਜਿਹਦੇ ਇਸ ਦੇ ਫਾਦਰ ਨਾਲ ਫ੍ਰੈਂਚ ਜਿਹੜੇ ਨੇ ਕਿੰਨੀ ਕੁ ਦੇਰ ਤੋਂ ਸੀ ਤੇ ਕਿਉਂ ਸੀ ਪਹਿਲਾਂ ਤਾਂ ਦੇਖੋ ਥੋੜੀ ਬਹੁਤ ਇਹਨਾਂ ਦੀ ਪਹਿਲਾਂ ਤਾਂ ਸ਼ੁਰੂ ਤੋਂ ਲੜਾਈ ਚੱਲ ਰਹੀ ਸੀ ਕਿਉਂਕਿ ਬੇਸਿਕਲੀ ਜ਼ਮੀਨ ਜਿਹੜੀ ਸੀ ਮੰਗਦਾ ਪ੍ਰੋਸੀਜਨਲ ਲੋਗ ਲੈ ਕੇ ਪਹਿਲਾਂ ਵੀ ਛੋਟੀ ਮੱਡੀ ਟਕਰਾਰ ਹੁੰਦੀ ਰਹਿੰਦੀ ਸੀਗੀ ਬਟ ਇਸ ਦਿਨ ਜਿਹੜੀ ਹੈਗੀ ਟਕਰਾਰ ਜ਼ਿਆਦਾ ਵੱਧ ਗਈ ਉਹ ਸਾਰੇ ਇਨਵੈਸਟੀਗੇਟ ਕਰਨਾ ਜਮੀਨ ਕਿੱਥੀ ਗਈ ਜਮੀਨ ਜਿਹੜੀ ਹੈਗੀ ਆ ਉਹਦੇ ਬਾਰੇ ਜਿਹੜੀ ਹੈਗੀ ਫਿਲਹਾਲ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਰੈਵਨਿਊ ਡਿਪਾਰਟਮੈਂਟ ਤੋਂ ਅਸੀਂ ਲਵਾਂਗੇ ਬਟ ਹਾਂ ਪ੍ਰੋਪਰਟੀ ਸਬੰਧੀ ਡਿਸਪਿਊਟ ਇਹਨਾਂ ਦਾ ਸੀਗਾ ਸਰ ਜਿਹੜਾ ਵਿਆਹ ਸੀ ਵਿਆਹ ਸੀ ਬੱਚੇ ਜਿਹੜੇ ਹੈਗੇ ਆ ਉਹ ਬੇਸਿਕਲੀ ਉਸ ਟਾਈਮ ਘਰ ਸੀਗੇ ਨਹੀਂ ਸੀਗੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਕਰਦੇ ਆ ਪੰਜਾਬ ਪੁਲਿਸ